Audio Jungle.
ਸਾਰੇ ਤਰ੍ਹਾਂ ਅੱਗੇ ਲੈ ਕੇ।
ਸੁਣੋ, ਆ ਜਾ ਪਿੱਛੇ। ਉਧਰ ਹੋ।
ਹਾਂ ਹਾਂ ਹਾਂ, ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹਿ, ਉੱਥੇ ਜੇ ਕਰ ਲਓ। ਸਾਨੂੰ ਇੱਕ ਪਾਸੇ ਕਰ ਲਓ, ਉਧਰ ਹੋ ਜਾਓ।
ਕਿੰਨੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਪਛਾਣ ਨਹੀਂ ਇਹਨੂੰ ਪਛਾਣ ਇਹਨਾਂ ਦਾ ਨਹੀਂ, ਉਹ ਕੁੱਟਦੇ। ਇਹ ਮੋਟਰ।
ਆਹ ਸ਼ਾਰਟ ਕਰੀ।
ਕਿੰਨੀ ਫੋਟੋ।
ਅੱਗੇ ਕਰ ਲੈਣਾ, ਕੈਮਰਾ ਪਿਆ ਰੱਖਣਾ। ਉਹ ਪਿੱਛੇ।
ਉਹਨਾਂ ਨੂੰ ਪਛਾਣ ਨਹੀਂ ਰੱਖਣਾ ਚਾਹੀਦਾ ਇਹਨਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਸੰਸਾਰ ਤੇ ਭੇਜਿਆ ਵਾ ਤੇ ਜ਼ੋਰ ਨਾ ਜੀਵਨ ਮਰਨ ਹੈ ਜ਼ੋਰ, ਜਨਮ ਤੇ ਮੌਤ ਦੇ ਉੱਤੇ ਸਾਡਾ ਕੋਈ ਜ਼ੋਰ ਨਹੀਂ ਆ, ਵੈਸੇ ਉਹਦਾ ਹੁਕਮ ਆ। ਤੋਂ ਪਿਛਲੇ ਦਿਨੀਂ ਸਾਡੇ ਜੀਜਾ ਜੀ ਸਰਦਾਰ ਗੁਰਵਿੰਦਰ ਸਿੰਘ, ਜਿਹੜੇ ਕਿ 30 ਤਰੀਕ ਨੂੰ ਇਸ ਫਾਨੀ ਸੰਸਾਰ ਤੋਂ ਚਲੇ ਗਏ, ਤੋਂ ਬਹੁਤ ਸਾਰੀਆਂ ਸ਼ਖਸੀਅਤਾਂ ਸਾਡੇ ਨਾਲ ਦੁੱਖ ਵੰਡਾਉਣ ਆ ਰਹੀਆਂ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਸਾਡੇ ਪਰਿਵਾਰ ਨਾਲ, ਭੈਣ ਜੀ ਨਾਲ, ਬੱਚਿਆਂ ਨਾਲ ਦੁੱਖ ਵੰਡਾ ਕੇ ਗਏ, ਕਿਉਂਕਿ ਆਪਣੇ ਸਮਾਜ ਦੇ ਵਿੱਚ ਕਿਹਾ ਜਾਂਦਾ ਵੀ ਸੁੱਖ ਜੇ ਵੰਡਾਈਏ ਤੇ ਵੱਧਦਾ ਤੇ ਦੁੱਖ ਜੇ ਵੰਡਾਈਏ ਤੇ ਉਹ ਘਟਦਾ। ਬਾਕੀ ਭੈਣ ਜੀ ਨੇ ਸਾਡੇ ਗੱਲ ਕਰ ਰਹੇ ਉਹਨਾਂ ਨਾਲ ਵੀ ਜਿਹੜੇ ਇੰਨੇ ਅਵਾਰਾ ਪਸ਼ੂ ਆ, ਵੀ ਇਹਨਾਂ ਦਾ ਕੁਛ ਹੋਣਾ ਚਾਹੀਦਾ। ਬੜੀਆਂ ਕੀਮਤੀ ਜਾਨਾਂ ਇਹਨਾਂ ਅਵਾਰਾ ਪਸ਼ੂਆਂ ਕਰਕੇ, ਖਾਸ ਕਰਕੇ ਗਾਵਾਂ ਜਿਹੜੀਆਂ ਬਹੁਤ ਹੁਣ ਇੱਥੇ ਘੁੰਮਦੀਆਂ, ਹੋਰ ਵੀ ਪਸ਼ੂ ਹੈਗੇ ਆ, ਕੁੱਤੇ ਆ ਸੜਕਾਂ ਤੇ। ਉਹ ਸਾਡੇ ਭੈਣ ਜੀ ਹੋਰਾਂ ਨਾਲ ਗੱਲ ਕਰ ਰਹੇ ਸੀ ਵੀ ਕੁਛ ਕਰੋ ਹੁਣ, ਮਾਵਾਂ ਭੈਣਾਂ ਤੇ ਸਾਡੀਆਂ ਭੋਲੀਆਂ ਵਾ ਨਾ, ਉਹਨਾਂ ਨੂੰ ਨਹੀਂ ਪਤਾ ਵੀ ਹੁਣ ਇਹ ਪਾਵਰ ਅਜੇ ਕਿੱਥੇ ਆ, ਕਿੱਥੇ ਨਹੀਂ ਆ। ਇਹ ਚੀਜ਼ ਦਾ ਸਰਕਾਰ ਨੂੰ ਕੁਛ ਨਾ ਕੁਛ ਤੇ ਕਰਨਾ ਚਾਹੀਦਾ ਵੀ ਹਰ ਬੰਦਾ ਘਰੋਂ ਨਿਕਲਦਾ ਵਾ ਕਿ ਆਪਣੇ ਕਾਜ ਲਈ, ਪਰ ਉਹ ਮੁੜਦਾ ਹੀ ਨਹੀਂ, ਕਿਉਂਕਿ ਉੱਥੇ ਇੰਨੀ ਅਵਾਰਾ ਪਸ਼ੂ ਆ, ਕੋਈ ਕਿਸੇ ਦੇ ਵਿੱਚ ਆਣ ਕੇ ਵੱਜ ਜਾਂਦਾ। ਪਸ਼ੂਆਂ ਦਾ ਤੇ ਕੋਈ ਕਸੂਰ ਨਹੀਂ ਆ, ਪਸ਼ੂ ਤੇ ਵਿਚਾਰੇ ਪਸ਼ੂ ਆ। ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਸਰਕਾਰਾਂ ਦਾ ਵੀ ਫਰਜ਼ ਹੁੰਦਾ। ਹਾਦਸੇ ਵੈਸੇ ਹੋ ਵੀ ਜਾਂਦੇ ਆ, ਪਰ ਐਦਾਂ ਦੇ ਹਾਦਸੇ ਜਿਹਦੇ ਵਿੱਚ ਪਸ਼ੂ ਅਵਾਰਾ ਘੁੰਮ ਰਹੇ ਆ, ਤੇ ਇਹਦੇ ਲਈ ਪ੍ਰਸ਼ਾਸਨ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ ਤਾਂ ਕਿ ਅੱਗੇ ਤੋਂ ਕੀਮਤੀ ਜਾਨਾਂ ਨਾ ਜਾਣ। ਭਾਵੇਂ ਕਿ ਮੈਂ ਸਮਝਦਾ ਵੀ ਹਾਦਸਾ ਵਾ, ਵਾਪਰ ਗਿਆ, ਵਾਪਰ ਸਕਦਾ, ਪਰ ਹਾਦਸੇ ਤੋਂ ਬਾਅਦ ਕੁਝ ਸਿੱਖਣਾ ਵੀ ਚਾਹੀਦਾ ਸਾਨੂੰ ਵੀ ਅੱਗੇ ਹੋਰ ਕਿਸੇ ਦੇ ਨਾਲ ਇਹ ਨਾ ਵਾਪਰੇ, ਵੀ ਉਹ ਤੇ ਅਸੀਂ ਕੁਛ ਨਾ ਕੁਛ ਕਰੀਏ। ਇਹ ਗੱਲਾਂ ਵੀ ਹੋਈਆਂ ਵਾ, ਭੈਣਾਂ ਮਾਵਾਂ ਭੋਲੀਆਂ ਹੁੰਦੀਆਂ, ਉਹਨਾਂ ਨੇ ਇਦਾਂ ਦੇ ਆਪਣੇ ਦਿਲ ਦੇ ਵਲਵਲੇ ਉਹਨਾਂ ਨਾਲ ਮਤਲਬ ਕੀਤੇ ਹੈਗੇ। ਬਾਕੀ ਸਰਦਾਰ ਗੁਰਵਿੰਦਰ ਸਿੰਘ ਹੋਣਾਂ ਦੀ ਜਿਹੜੀ ਅੰਤਿਮ ਅਰਦਾਸ ਆ, ਉਹ 10 ਅਗਸਤ ਨੂੰ ਗੁਰਦੁਆਰਾ ਸ਼੍ਰੀ ਸੰਘਰਾਣਾ ਸਾਹਿਬ, ਇਹ ਚੱਬਾ ਦੇ ਲਾਗੇ ਹੈਗਾ, ਤਰਨਤਾਰਨ ਰੋਡ ਅੰਮ੍ਰਿਤਸਰ ਹੀ ਪੈਂਦਾ ਹੈ, ਉੱਥੇ ਪੈਣਾ ਵਾ ਤਕਰੀਬਨ 11:30 ਤੋਂ ਲੈ ਕੇ 2 ਵਜੇ ਤੱਕ। ਤੇ ਮੈਂ ਸੰਗਤ ਨੂੰ ਅਪੀਲ ਕਰਦਾ ਵੀ ਜਿਹੜੇ ਆ ਸਕਦੇ ਜ਼ਰੂਰ ਆਓ, ਤੇ ਉੱਥੇ ਮਹਾਰਾਜ ਦੀ ਬਾਣੀ ਦਾ ਕੀਰਤਨ ਹੋਊਗਾ। ਬਾਕੀ ਵੇਖੋ, ਆਪਾਂ ਅਰਦਾਸ ਕਰ ਸਕਦੇ ਹਾਂ, ਆਪਾਂ ਸਾਰੇ ਕਰਦੇ ਹਾਂ ਪੰਜਾਬ ਦੀ ਚੜ੍ਹਦੀ ਕਲਾ ਲਈ, ਪੰਥ ਦੀ ਚੜ੍ਹਦੀ ਕਲਾ ਲਈ। ਇਹੋ ਜਿਹੇ ਹਾਦਸੇ ਰੋਕਣ ਦੇ ਲਈ ਕੁਛ ਨਾ ਕੁਛ ਤੇ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਕਿਉਂਕਿ ਜਦੋਂ ਇੱਕ ਜੀ ਜਾਂਦਾ ਵਾ ਪਰਿਵਾਰ ਚੋਂ ਤੇ ਉਹਦਾ ਘਾਟਾ ਕਿੱਡਾ ਵੱਡਾ। ਹੁਣ ਬੱਚੇ ਪਿਓ ਲੱਭਦੇ ਆ, ਪਿਓ ਕਿੱਥੇ ਆ। ਉਹ ਫਿਰ ਇਹਦੇ ਲਈ ਇਹਨਾਂ ਨੂੰ ਅੱਗੇ ਤੋਂ ਕੁਛ ਨਾ ਕੁਛ ਤੇ ਕਰਨਾ ਚਾਹੀਦਾ ਨਾ। ਮਤਲਬ ਇਹ ਰੋਜ਼ ਤੁਸੀਂ ਮੀਡੀਆ ਵਾਲੇ ਵੀ ਜਾਣਦੇ ਹੋ ਵੀ ਇਹ ਰੋਜ਼ ਦਾ ਕੰਮ ਹੋ ਗਿਆ। ਸ਼ਹਿਰ ਦੇ ਵਿੱਚ ਵੀ ਤੁਸੀਂ ਦੇਖ ਲਓ, ਇਹਨਾਂ ਚੀਜ਼ਾਂ ਤੇ ਧਿਆਨ ਤੇ ਦੇਣਾ ਚਾਹੀਦਾ। ਬਾਕੀ ਰੱਬ ਦਾ ਹੁਕਮ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।